ਪ੍ਰਧਾਨ ਜੀ, ਸਵੇਰ ਤੋਂ ਲੈ ਕੇ ਕਈ ਦੌਰ ਦੀ ਮੀਟਿੰਗ ਹੋਈ ਹੈ, ਹੁਣ ਸ਼ਾਮ ਨੂੰ ਕੀ ਫੈਸਲਾ ਹੋਇਆ?
ਹੁਣ ਫੈਸਲਾ ਮੰਨ ਲਾ ਜਿਹੜੀਆਂ ਮੀਟਿੰਗਾਂ ਤੀਆਂ ਉਹ ਬੇਸਿੱਟਾ ਰਹੀਆਂ ਨੇ ਤੇ ਹੁਣ ਅਸੀਂ ਫੈਸਲਾ ਐਵੇਂ ਕਰਿਆ, ਹੁਣ ਵੀ ਅਸੀਂ ਮਤਲਬ ਗੰਨੇ ਵਾਲੇ ਕਿਸਾਨਾਂ ਨਾਲ ਮੀਟਿੰਗ ਕਰਦੇ ਤੇ ਵੀ ਜਿਹੜੇ ਕੱਲ ਨੂੰ ਉਹ ਵੱਡੀ ਗਿਣਤੀ 'ਚ ਆਉਣਾ, ਇੱਕ ਮਤਲਬ ਕੱਪੜੇ ਲੀੜੇ ਤੇ ਅਸੀਂ ਉਹੀ ਬੰਦੋਬਸਤ ਕਰਦੇ ਤੇ ਵੀ ਠੰਡ ਦੀਆਂ ਰਾਤਾਂ ਨੇ, ਵੀ ਕਿਹੋ ਜਿਹਾ ਸਮਾਂ ਹਨਾ, ਤੇ ਉਹ ਕੱਪੜੇ ਲੀੜੇ ਸਾਰੇ ਨਾਲ ਲੈ ਕੇ ਆਉਣਗੇ। ਕੱਲ ਨੂੰ 12 ਵਜੇ ਤੋਂ ਬਾਅਦ ਕੋਈ ਇਹੀ ਜਿਹੀ ਲੜਾਈ ਲੜਾਂਗੇ, ਸਰਕਾਰ ਦੀਆਂ ਅੱਖਾਂ ਖੁਲ੍ਹਾ ਦਿਆਂਗੇ।
ਅੱਜ ਰਾਤ ਨੂੰ ਧਰਨਾ ਜਾਰੀ ਰਹੂ ਰਹੇ?
ਰਾਤ ਨੂੰ ਹਾਂ, ਧਰਨਾ ਜਾਰੀ ਰਹੂਗਾ। ਟਰਾਲੀਆਂ, ਧਰਨਾ ਤਾਂ ਉਦੋਂ ਦਾ ਹੀ ਜਾਰੀ ਆ, 30 ਟਰਾਲੀਆਂ ਗੰਨੇ ਦੀਆਂ ਖੜੀਆਂ ਨੇ, ਮਤਲਬ ਅੱਜ ਵੀ ਜਾਰੀ ਆ। ਤੇ ਕੱਲ ਨੂੰ ਜਾਣੀ ਵੱਡਾ ਸੰਘਰਸ਼ ਕੋਈ ਇਹਨਾਂ ਨੂੰ ਦੇਖਣ ਨੂੰ ਮਿਲੂਗਾ, ਇਹਨਾਂ ਦੀਆਂ ਅੱਖਾਂ 'ਚੋਂ ਸੇਕ ਕੱਢ ਦਿਆਂਗੇ।
ਪ੍ਰਸ਼ਾਸਨ ਨੇ ਕੀ ਕਿਹਾ?
ਅੱਜ ਕੀ ਕਿਹਾ?
ਪ੍ਰਸ਼ਾਸਨ ਅਜੇ ਮਖੌਲ ਕਰਦਾ। ਪ੍ਰਸ਼ਾਸਨ, ਅਸੀਂ ਟਰਾਲੀਆਂ 'ਚ ਗੰਨਾ ਲੈ ਕੇ ਆਉਂਦੇ ਹਾਂ 225 ਕੁਇੰਟਲ, ਉਹ ਕਹਿੰਦੇ 80-80 ਕੁਇੰਟਲ ਦੀਆਂ ਟਰਾਲੀਆਂ ਲੈ ਕੇ ਆਇਆ ਕਰੋ। ਜੇ ਤਾਂ ਪਿਛਲੇ ਸਾਲਾਂ 'ਚ 80 ਕੁਇੰਟਲ ਲਿਆ, ਫਿਰ ਤਾਂ ਐਤਕੀਂ ਵੀ ਲੈ ਆਵਾਂਗੇ। ਜਾਂ 80 ਕੁਇੰਟਲ ਦੀ ਤਾਂ ਇਕੱਲਾ ਟਰੈਕਟਰ ਟਰਾਲੀ ਆ, 40-45 ਕੁਇੰਟਲ, 60 ਕੁਇੰਟਲ ਤਾਂ ਸਾਡੇ ਬਾਪੂ ਹੋਰੀਂ ਰੇਹੜੀਆਂ 'ਚ ਪਾ ਕੇ ਲੈ ਕੇ ਆਉਂਦੇ ਹੁੰਦੇ ਤੇ।
ਇਹਦਾ ਮਤਲਬ ਕਿਤੇ ਨਾ ਕਿਤੇ ਨਾ ਕਰਨ ਇਹ ਗੱਲਾਂ ਨੇ।
ਅਸਲ ਜੇ ਹੁਣ ਸੱਚੀ ਗੱਲ ਪੁੱਛਦੇ ਹੋ ਵੀ ਜਾਂ ਤਾਂ ਇਹ ਤਾਂ ਸਰਕਾਰ ਦੇ ਮਤਲਬ ਮਿੱਲ ਵਾਲਾ ਉੱਪਰ ਆ, ਹੁਣ ਉਹ ਉੱਪਰ ਕਿਉਂ ਆ? ਸਰਕਾਰ ਨੂੰ ਇਹਨੇ ਕਿੰਨਾ ਕੁ ਕੁਛ ਦਿੱਤਾ, ਉਹ ਮਤਲਬ ਜਾਂ ਸਰਕਾਰ ਜਾਣਦੀ ਆ ਜਾਂ ਇਹ ਜਾਣਦੇ ਨੇ।